ਕੀ ਗੱਲ ਹੋਈ ਹੈ?
ਜ- ਜਸ਼ਨ। ਇਹ ਆਪਾਂ ਬਟਾਲੇ ਦੇ ਆਪਾਂ।
ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ?
ਚੰਗੇ ਭਲੇ ਮੇਰੇ ਮਦਰ ਸੀ ਤੇ ਇਹ ਆਪਾਂ ਆਪਰੇਸ਼ਨ ਕਰਾਉਣ ਆਏ ਗੋਡਿਆਂ ਦਾ, ਇਹਨਾਂ ਨੇ ਗੋਡਿਆਂ ਦਾ ਆਪਰੇਸ਼ਨ ਕੀਤਾ।
ਕਿਹੜਾ ਹਸਪਤਾਲ ਹੈ?
ਇਹ new life, N U L I F, new life Ratan ਚੌਕ ਲਾਗੇ। ਇਹ- ਇਹਨਾਂ ਨੇ ਚੰਗਾ ਭਲਾ ਆਪਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ। ਇਹ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣ, ਨਾ ਇਹਨਾਂ ਦਾ ਸਟਾਫ ਚੰਗਾ, ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ, ਡਾਕਟਰਾਂ ਦੀਆਂ ਅਣਗਹਿਲੀਆਂ ਵਾ। ਤੇ ਚੰਗਾ ਆਪਾਂ ਛੇ ਸੱਤ ਦਿਨ ਹੋ ਗਏ, ਖੂਨ ਇਹਨਾਂ ਨੇ ਜਿਹੜਾ ਚੜਾਇਆ ਵਾ, ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ, ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ, ਇਹਨਾਂ ਨੇ ਬਸ ਚੁੱਪ ਕਰਕੇ ਖੂਨ ਚੜਾਤਾ। ਘਟਨਾ ਮੇਰੀ ਮਾਂ ਪੂਰੀ ਹੋ ਗਈ।
ਮਤਲਬ ਇਹਨਾਂ ਦੀ ਲਾਪਰਵਾਹੀ।
ਮੇਰਾ ਪਹਿਲਾਂ ਪਿਓ ਵੀ ਹੈ ਨਹੀਂ, ਲਾਪਰਵਾਹੀ, ਅਣਗਹਿਲੀ, ਕੋਈ ਧਿਆਨ ਹੀ ਨਹੀਂ ਇਹਨਾਂ ਦਾ।
ਉਦੋਂ ਦੀ ਬਲੀਡਿੰਗ ਹੋਣ ਡਈ ਸੀ।
ਬਲੀਡਿੰਗ ਹੋਣ ਦੀ, ਕੋਈ ਧਿਆਨ ਹੀ ਨਹੀਂ ਦਿੰਦੇ।
ਹੁਣ ਮੌਕੇ ਤੇ ਡਾਕਟਰ ਨੂੰ ਮਿਲੇ ਹੋ ਕੋਈ?
ਅ, ਡਾਕਟਰ ਭੱਜ ਗਏ ਸਾਰੇ, ਕੋਈ ਲਾਗੇ ਮੱਥੇ ਨਹੀਂ ਲੱਗਣ ਡਿਆ।
ਕੋਈ ਸਟਾਫ ਮਿਲਿਆ ਹੈ?
ਨਾ ਮੱਥੇ ਕੋਈ ਨਹੀਂ ਹੈਗਾ, ਭੱਜ ਗਏ ਸਾਰੇ।
ਖਾਲੀ ਹਸਪਤਾਲ।
ਚਾੜਿਆ ਬਲੱਡ ਚਾੜਦਾ ਸਾਰ ਤਰਫਾਂ ਹਾਂ, ਪਰਮਜੀਤ।
ਸਭ ਤੋਂ ਪਹਿਲਾਂ ਦੱਸੋ ਆਪਾਂ ਨਾਂ ਕੀ ਆਪਣਾ? ਕਿੱਥੋਂ ਆਏ ਆਪਾਂ?
ਆਪਾਂ ਜੀ ਨਵੇਂ ਪਿੰਡ ਤੋਂ, ਅਜਨਾਲੇ ਤੋਂ। ਹਾਂਜੀ, ਆਪਾਂ ਰਿਸ਼ਤੇ।
ਘਟਨਾ ਕੀ ਹੋਈ ਏ?
ਘਟਨਾ ਜੀ ਇਹ ਨਾ ਆਖਣ ਡਈ ਆ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ ਤੇ ਕਹਿੰਦੇ ਆ ਕਿ ਤੁਹਾਡਾ ਬਲੱਡ ਆ ਚਾੜ ਦਈਏ। ਬਸ ਉਹਨਾਂ ਨੇ ਬਲੱਡ ਚਾੜਿਆ, ਤੜਫਣ ਲੱਗ ਗਏ ਆ।
ਆਪਰੇਸ਼ਨ ਕਾਹਦਾ ਕਰਾਇਆ ਸੀ?
ਗੋਡਿਆਂ ਦਾ, ਗੋਡਿਆਂ ਦਾ।
ਗੋਡਿਆਂ ਦਾ ਹੋਇਆ।
ਆਏ ਸਿਸਟਰ ਸੀ ਛੋਟੀ ਸਾਡੇ ਤੋਂ। ਹਾਂਜੀ।
ਤੇ ਘਟਨਾ ਕੀ
ਅੰਮ੍ਰਿਤ ਦੀ ਹੋਣੀ ਆ ਪੈਂਤੀ ਕੁ ਸਾਲ ਹੋਊਗੀ। ਹਾਂਜੀ, ਬਲੱਡ ਚੜ੍ਹਨ ਜਾ ਉਹ ਥੜ ਥੜ ਏਦਾਂ ਮਤਲਬ ਭੜਕਣ ਲੱਗ ਗਏ ਆ।
ਬਲੱਡ ਚੜ੍ਹਨ ਕਰਦਾ ਬਲੱਡ।
ਉਸੇ ਵੇਲੇ ਉਹ ਲੈ ਗਏ ਆ।
ਬਲੀਡਿੰਗ ਤੇ ਗੋਡਿਆਂ ਦੀ ਉਦੋਂ ਦੀ ਹੋਣ ਡਈ ਸੀ, ਨਾ ਟੈਸਟ ਨਹੀਂ ਕੀਤਾ।
ਉਸੇ ਵੇਲੇ ਲੈ ਗਏ। ਹਾਂਜੀ, ਫਿਰ ਸਾਨੂੰ ਨੀ- ਅਸੀਂ ਨਹੀਂ ਫਿਰ ਉੱਥੇ ਗਏ।
ਹੁਣ ਹੋਇਆ ਕੀ? ਹੁਣ ਹੋਇਆ?
ਹੁਣ ਉਹ ਪੂਰੇ ਹੋ ਗਏ ਇਸ ਟਾਈਮ। ਆਏ ਸਾਡੇ ਬੱਚਾ, ਸਾਡਾ ਬੱਚਾ ਅਨਾਥ ਹੋ ਗਿਆ।
ਹਸਪੀਟਲ ਲੈ ਕੇ ਆਏ?
ਆ ਨਾ ਮੈਨੂੰ ਨਾਂ ਨਹੀਂ ਆਉਂਦਾ ਇਸ ਫੋਟੋ ਦਾ।
ਕਿਹੜੀ ਜਗ੍ਹਾ ਤੇ?
ਆ ਆ ਆਹੋ, ਨਵੀਂ ਵਾਦੀ ਰੋਡ ਤੇ।
ਨਵੀਂ ਆਬਾਦੀ ਰੋਡ।
ਹਾਂ।
ਲੈ ਪਿਆ।
ਡਾਕਟਰਾਂ ਨੂੰ ਰੱਬ ਮੰਨਿਆ ਜਾਂਦਾ।
ਹਾਂ, ਹਾਂਜੀ, ਡਾਕਟਰਾਂ ਦਾ ਨਹੀਂ ਇੱਥੇ ਆਹੋ।
ਪ੍ਰਾਹੁਣਾ ਹੈ ਨਹੀਂ ਉਹਦਾ। ਇੱਕ ਤੇ ਪੇ ਨਹੀਂ
ਸਾਡੇ ਬੱਚੇ ਦਾ ਬੱਚੇ ਇਨਸਾਫ ਮਿਲ ਜਾਵੇ ਬਸ, ਇਨਸਾਫ ਮਿਲਣਾ ਹੋਣਾ ਚਾਹੀਦਾ।
ਛੋਟੇ ਛੋਟੇ ਬੱਚੇ।
ਇਹ ਜੀ ਫਤਿਹਗੜ੍ਹ ਚੂੜੀਆਂ ਰੋਡ ਤੇ ਨਿਊ ਲਾਈਫ ਹਸਪੀਟਲ ਹੈਗਾ ਜੇ।
ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਜੀ ਕਿ ਇਹ ਹਸਪੀਟਲ ਨਹੀਂ ਸਹੀ ਹੈਗਾ। ਇੱਥੇ ਕੋਈ ਮਰੀਜ਼ ਆਪਣਾ ਨਾਂ ਲੈ ਕੇ ਆਵੇ, ਕੋਈ ਡਾਕਟਰ ਸਵਾਦ ਦਾ ਨਹੀਂ ਜੇ ਹੈਗਾ ਇੱਥੇ, ਕੋਈ ਕਿਸੇ ਦੀ ਕੇਅਰ ਨਹੀਂ ਜੇ ਕਰਦਾ, ਨਾ ਡਾਕਟਰ ਸਵਾਦ ਦਾ ਇੱਥੇ ਆਪਰੇਸ਼ਨ ਕਰਦਾ।
ਆਈ ਤੁਹਾਡੇ ਨਾਲ ਘਟਨਾ ਕੀ ਹੋਈ ਆ? ਅੱਜ ਤੁਹਾਡੇ ਨਾਲ ਘਟਨਾ ਕੀ ਹੋਈ ਜੀ?
ਤੇ ਇਹ ਸਾਡੇ ਨਾਲ ਕਿ ਮੇਰੀ ਸਿਸਟਰ ਹੈ ਜੀ ਛੋਟੀ, ਉਹਦਾ ਆਪਰੇਟ ਕਰਾਇਆ ਸੀ ਗੋਡਿਆਂ ਦਾ, ਗੋਡਿਆਂ ਦਾ ਸਹੀ ਆਪਰੇਟ ਹੋਇਆ ਆ, ਸਾਰਾ ਕੁਝ ਸਹੀ ਆ। ਤੇ ਜਦੋਂ ਹੁਣ ਛੁੱਟੀ ਦੇਣ ਦੀ ਵਾਰੀ ਆ ਨਾ, ਸਵੇਰੇ ਉੱਥੇ ਖੂਨ ਚੜ੍ਹਨ ਵਾਸਤੇ ਉੱਪਰ ਲੈ ਕੇ ਗਏ ਨੇ ਤੇ ਉਸ ਤੋਂ ਬਾਅਦ ਕਹਤਾ ਜੀ ਉਹਦੀ ਡੈਥ ਹੋ ਗਈ ਹੈ ਜੀ।
ਆਪਰੇਸ਼ਨ ਕਰਨ ਤੋਂ ਬਾਅਦ
ਆਪਰੇਸ਼ਨ ਕਰਨ ਤੋਂ ਬਾਅਦ ਜਦੋਂ ਇਹਨਾਂ ਨੇ ਚੈੱਕ ਹੀ ਨਹੀਂ ਕੀਤਾ ਖੂਨ ਵੀ, ਖੂਨ ਬਲੱਡ ਘੱਟ ਆ, ਤੇ ਇਹਨਾਂ ਕਿਤੇ ਚੈੱਕ ਹੀ ਨਹੀਂ ਕੀਤਾ, ਕੋਈ ਕੇਅਰ ਹੀ ਨਹੀਂ ਕੀਤੀ ਆਪਰੇਸ਼ਨ ਕਰਨ ਤੋਂ ਬਾਅਦ।
ਤੇ ਸਟਾਫ ਇੱਥੇ ਸਾਰਾ ਇੱਥੇ ਹੀ ਹੈ?
ਇੰਨਾ ਮਾੜਾ ਸਟਾਫ ਆ ਇੱਥੇ, ਤੇ ਹੁਣ ਇੱਥੇ ਕੋਈ ਅੰਦਰ ਹੈ ਨਹੀਂ ਜੇ, ਕੋਈ ਡਾਕਟਰ ਨਹੀਂ ਹੈਗਾ, ਕੋਈ ਅੰਦਰ ਸਟਾਫ ਨਹੀਂ ਹੈਗਾ ਅੰਦਰ।
ਇਨਸਾਫ ਕੀ ਮੰਗਦੇ ਜੀ?
ਇਨਸਾਫ ਅਸੀਂ ਮੰਗਦੇ ਆ ਕਿ ਡਾਕਟਰ ਸਾਡੇ ਮੱਥੇ ਤੇ ਆ ਕੇ ਲੱਗੇ, ਸਾਨੂੰ ਗੱਲ ਤੇ ਦੱਸੇ ਆ ਕੇ ਵੀ ਸਾਡਾ ਮਰੀਜ਼ ਮਰਿਆ ਕਿਸ ਤਰ੍ਹਾਂ ਆ। ਤੇ ਇਹ।
ਲੇਡੀ ਦੇ ਅਹ, ਗੋਡੇ ਦਾ ਆਪਰੇਸ਼ਨ ਹੋਇਆ ਸੀ, ਜੋ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਦੋਂ ਸਡਨਲੀ ਲੇਡੀ ਐਕਸਪਾਇਰ ਹੋ ਗਈ ਤੇ ਇਸ ਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਗਾਇਆ ਹੋਇਆ। ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ, ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਂਦੇ ਜੀ ਇਹਨਾਂ ਨਾਲ।
ਤੇ ਜੋ ਵੀ ਦੋਸ਼ੀ ਪਾਇਆ ਜਾਏਗਾ, ਕਾਰਵਾਈ ਕੀਤੀ ਜਾਏਗੀ।
ਜੀ ਜੀ ਜੀ
ਸਰ, ਹਸਪੀਟਲ ਦੇ ਵਿੱਚ ਤੁਸੀਂ ਗਏ ਹੋ, ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲੇ ਅੰਦਰ?
ਸਰ, ਹਸਪੀਟਲ ਕਿਹੜੀ ਕਾਰ?
ਨਹੀਂ, ਡਾਕਟਰ ਸਾਹਿਬ ਹੈਗੇ ਆ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ।
ਰਣਜੀਤ ਸਿੰਘ ਕੋਈ ਸਾਹਮਣੇ ਆਇਆ ਕੋਈ ਕਾਰਨ ਘਟਨਾ ਦਾ ਕੁਝ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਡਿਟੇਲ ਕਲੀਅਰ?
ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ?
ਪਰਿਵਾਰ ਵੱਲੋਂ ਫਿਲਹਾਲ ਤੇ ਅਹ, ਜਿਹੜੇ ਮੇਨ ਡਾਕਟਰ ਸਾਹਿਬ ਹੈ, ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ। ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ, ਫਿਰ ਜੋ ਵੀ ਪਰਿਵਾਰ ਅੱਗੇ ਕਹੇਗਾ ਉਸ ਮੁਤਾਬਕ ਕਾਰਵਾਈ ਹੋਏਗੀ।
ਸਰ, ਡਾਕਟਰ ਅੰਦਰ ਮੌਜੂਦ ਨੇ? ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ, ਹਸਪੀਟਲ ਛੱਡ ਕੇ।
ਉਹਨਾਂ ਹੀ ਡਾਕਟਰ ਸਾਹਿਬ ਉਹ ਗਏ ਸੀ ਕੰਮ ਕਿਤੇ ਤੇ ਉਹਨਾਂ ਨੂੰ ਬੁਲਾ ਰਹੇ ਆ, ਵਾਪਸ ਆ ਰਹੇ ਹੋ ਜੀ।
ਠੀਕ ਹੈ।
Thank you.
ਹੋਏਗਾ ਜੋ ਵੀ ਅਸੀਂ ਵੀ ਐਕਸਪਰਟ ਓਪੀਨੀਅਨਸ ਜੋ ਵੀ ਲਵਾਂਗੇ, ਉਹਦੇ ਤੇ ਕਾਰਵਾਈ ਜੋ ਬਣਦੀ ਹੋਏਗੀ ਉਹ ਬਾਅਦ ਚੋਂ ਕੀਤੀ ਜਾਏਗੀ। ਅਸੀਂ ਹਲੇ ਜਿਹੜੇ ਵੀ ਡਾਕਟਰਸ ਵਗੈਰਾ ਉਹਨਾਂ ਨੂੰ ਤੇ ਜਿਹੜੇ ਵੀ ਕੰਪਲੇਨੈਂਟਸ ਵਗੈਰਾ ਹਨ, ਉਹਨਾਂ ਦੋਨਾਂ ਦੀ ਸਾਈਡ ਸੁਣ ਕੇ ਜੋ ਹੋਈ ਹੈ ਕਾਰਵਾਈ, ਉਹਦੇ ਉੱਤੇ ਬਣਦੀ ਲੀਗਲ ਐਕਸ਼ਨ ਲਿੱਤਾ ਜਾਏਗਾ ਜੀ।
ਸਰ, ਪਰਿਵਾਰ ਦਾ ਕਹਿਣਾ ਵੀ ਬਲੀਡਿੰਗ ਬੜੀ ਜ਼ਿਆਦਾ ਹੋ ਰਹੀ ਸੀ, ਡਾਕਟਰਾਂ ਦੀ ਲਾਪਰਵਾਹੀ ਨਾਲ ਹੋਇਆ ਜੀ ਲੱਗਦਾ।
ਜੀ, ਉਹੀ ਕਲੀਅਰ ਹੋਏਗਾ ਉਹ ਰਿਕਾਰਡਸ ਤੋਂ ਕੀ ਅ, ਹੋਇਆ ਹੈਗਾ ਐਕਚੁਅਲ 'ਚ ਸਾਰਾ ਕੁਝ। ਹੁਣ ਇੱਕਦਮ ਹੌਲੀ ਹੌਲੀ ਅਨਫੋਲਡ ਹੋਏਗਾ ਨਾ, ਇੱਕਦਮ ਤਾਂ ਨਹੀਂ ਆਏਗਾ। ਇਹਨਾਂ ਦੇ ਵੀ ਬਿਆਨ ਲਵਾਂਗੇ, ਇਹ ਕੀ ਕਹਿੰਦੇ ਹੈਗੇ, ਉਹ ਡਾਕਟਰ ਸਾਈਡ ਤੋਂ ਕੀ ਕਹਿੰਦੇ, what do they do. ਫਿਰ ਐਕਸਪਰਟ ਓਪੀਨੀਅਨ ਲਿੱਤਾ ਜਾਏਗਾ ਜੀ ਮੈਡੀਕਲ ਫੀਲਡ ਦਾ, ਜੋ ਵੀ ਰਾਈਟ ਹੋਏਗਾ ਉਹ ਚੀਜ਼ ਕੀਤੀ ਜਾਏਗੀ ਜੀ।
ਡਾਕਟਰ ਆਏ ਮੌਕੇ ਤੇ ਸਾਹਮਣੇ ਕੋਈ?
ਉਹ ਆ ਰਹੇ ਆ ਜੀ, ਉਹਨਾਂ ਨੂੰ ਬੁਲਾਇਆ ਸੀ, ਠੀਕ ਆਉਣਗੇ ਤੇ ਬਿਲਕੁਲ ਕਰਾਂਗੇ ਜੀ ਜੋ ਬਣਦੀ ਕਾਰਵਾਈ ਹੋਏਗੀ।
ਠੀਕ ਹੈ।